ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜੋ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਗੁਰਦੁਆਰਾ ਜੋਤੀਸਰ ਸਾਹਿਬ ਹੈ ਜੀ। ਤਾਂ ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ, ਇਹ ਭਵਾਨੀਗੜ੍ਹ ਤੋਂ ਸੰਗਰੂਰ ਰੋਡ ਦੇ ਉੱਪਰ ਪਿੰਡ ਖੁਰਾਣਾ ਪੈਂਦਾ ਜੀ। ਤਾਂ ਉਸ ਖੁਰਾਣਾ ਪਿੰਡ ਦੇ ਨਾਲ ਇਹ ਗੁਰਦੁਆਰਾ ਜੋਤੀਸਰ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਬਣਾਇਆ ਗਿਆ ਜੀ। ਅਤੇ ਜਦੋਂ ਆਪਾਂ ਭਵਾਨੀਗੜ੍ਹ ਤੋਂ ਸੰਗਰੂਰ ਰੋਡ ਜਾਂਦੇ ਹਾਂ ਤਾਂ ਇਸ ਤੋਂ ਖੱ ਖੁਰਾਣਾ ਪਿੰਡ ਦਾ ਬੋਰਡ ਲੱਗਾ ਗੁਰਦੁਆਰਾ ਜੋਤੀਸਰ ਸਾਹਿਬ ਦਾ। ਅਤੇ ਗੁਰਦੁਆਰਾ ਸਾਹਿਬ ਤੋਂ ਮੁੜਦੇ ਹੀ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਸੂਏ ਦੀ ਸੂਆ ਜਾ ਰਿਹਾ ਅਤੇ ਇਸ ਦੇ ਨਾਲ ਨਾਲ ਹੀ ਅੱਗੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਜੋਤੀ ਸਰੂਪ ਸਾਹਿਬ ਆ ਜਾਂਦਾ ਇੱਕ ਕਿਲੋਮੀਟਰ ਦੀ ਦੂਰੀ 'ਤੇ। ਅਤੇ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੀ ਗੱਲ ਕਰੀਏ ਤਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ ਜੀ ਗੁਰਦੁਆਰਾ ਸਾਹਿਬ। ਜਦੋਂ ਸ਼੍ਰੀ ਹਰਗੋ ਹਰਗੋਬਿੰਦ ਸਾਹਿਬ ਜੀ ਖੁਰਾਣਾ ਪਿੰਡ ਵੱਲ ਆਏ ਤਾਂ ਇੱਥੋਂ ਦੇ ਜੋ ਲੋਕ ਸੀ ਉਹਨਾਂ ਨੇ ਗੁਰੂ ਜੀ ਨੂੰ ਕੋਈ ਜਲ ਪਾਣੀ ਨਾ ਪੁੱਛਿਆ ਤਾਂ ਗੁਰੂ ਜੀ ਖੇਤਾਂ ਵੱਲ ਚਾਲੇ ਪਾ ਦਿੱਤੇ ਸਨ। ਤਾਂ ਖੇਤਾਂ ਵਿੱਚ ਦੀ ਹੁੰਦੇ ਹੋਏ ਇਸ ਗੁਰਦੁਆਰਾ ਸਾਹਿਬ ਵਿੱਚ ਇੱਕ ਸੰਗਤ ਜੀ ਬੇਰੀ ਹੈ, ਜਿਸ ਬੇਰੀ ਵਿੱਚ ਜਿਸ ਬੇਰੀ ਥੱਲੇ ਗੁਰੂ ਜੀ ਆ ਕੇ ਬੈਠ ਕੇ ਅਤੇ ਇੱਥੋਂ ਦੇ ਇੱਕ ਕਰਮੋ ਨਾਮ ਦੀ ਮਾਈ ਸੀ। ਤਾਂ ਉਹਨਾਂ ਨੇ ਜਦੋਂ ਦੇਖਿਆ ਕਿ ਕੋਈ ਪੂਰਮ ਪੂਰਨ ਮਹਾਂਪੁਰਸ਼ ਲੱਗਦੇ ਨੇ ਤਾਂ ਉਹਨਾਂ ਨੇ ਉਹਨਾਂ ਨੂੰ ਤੌੜੀ ਨਾਲ ਦੁੱਧ ਛਕਾਇਆ ਅਤੇ ਉਹਨਾਂ ਦੀ ਸੇਵਾ ਕੀਤੀ। ਤਾਂ ਗੁਰੂ ਜੀ ਨੇ ਬਚਨ ਕੀਤਾ ਸੀ, ਜੋ ਸ਼ਰਧਾ ਭਾਵਨਾ ਨਾਲ ਇਸ ਗੁਰੂ ਘਰ ਆਏਗਾ ਤਾਂ ਉਸ ਦੀਆਂ ਹਰ ਮਨੋਕਾਮਨਾ ਪੂਰੀਆਂ ਹੋਣਗੀਆਂ। ਅਤੇ ਸਾਹਮਣੇ ਲੰਗਰ ਹਾਲ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸਾਹਿਬ ਦਾ ਬਾਬਾ ਰਛਪਾਲ ਸਿੰਘ ਜੀ ਵੱਲੋਂ ਇਹਨਾਂ ਦੀ ਸੇਵਾ ਚੱਲ ਰਹੀ ਹੈ। ਤਾਂ ਇਹ ਉਹ ਸੰਗਤ ਜੀ ਬੇਰੀ ਹੈ ਜਿੱਥੇ ਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਬੈਠੇ ਸਨ ਅਤੇ ਜਿੱਥੇ ਮਾਤਾ ਕਰਮੋ ਉਹਨਾਂ ਨੇ ਦੁੱਧ ਛਕਾਇਆ ਸੀ। ਅਤੇ ਇਸ ਦੇ ਨਾਲ ਹੀ ਸਰੋਵਰ ਸਾਹਿਬ ਹੈ ਜੀ, ਤੁਸੀਂ ਸਰੋਵਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਤਾਂ ਇਸ ਗੁਰਦੁਆਰਾ ਸਾਹਿਬ ਵਿੱਚ ਹਰ ਐਤਵਾਰ ਨੂੰ ਬਾਰਾਂ ਤੋਂ ਦੋ ਵਜੇ ਤੱਕ ਨਾਮ ਜਪਾਇਆ ਜਾਂਦਾ ਜੀ। ਅਤੇ ਬਾਬਾ ਰਛਪਾਲ ਸਿੰਘ ਜੀ ਨੇ ਇੱਥੇ ਸੰਗਤਾਂ ਨਾਲ ਬਹਿ ਕੇ ਬਚਨ ਬਿਲਾਸ ਕਰਦੇ ਨੇ ਜੀ, ਤੁਸੀਂ ਆ ਕੇ ਕਰ ਸਕਦੇ ਹੋ ਇਹਨਾਂ ਨਾਲ। ਅਤੇ ਆਜੋ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਨਾਮ ਘਰ ਵਿੱਚ, ਜਿੱਥੇ ਨਾਮ ਜਪਿਆ ਜਾਂਦਾ ਬੈਠ ਕੇ ਸੰਗਤਾਂ ਦੇ ਨਾਲ। ਅਤੇ ਆਜੋ ਤੁਸੀਂ ਵੀ ਕਰੋ ਦਰਸ਼ਨ। ਅਤੇ ਹਰ ਐਤਵਾਰ ਨੂੰ ਬਾਰਾਂ ਤੋਂ ਦੋ ਵਜੇ ਤੱਕ ਇੱਥੇ ਨਾਮ ਜਪਿਆ ਜਾਂਦਾ ਜੀ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਸੰਗਤਾਂ ਬਹੁਤ ਹੀ ਪਿਆਰ ਸਤਿਕਾਰ ਨਾਲ ਗੁਰੂ ਦੀ ਨਿੱਘੀ ਗੋਦ ਵਿੱਚ ਬੈਠ ਕੇ ਵਾਹਿਗੁਰੂ ਦਾ ਨਾਮ ਸਿਮਰਨ ਕਰਦੀਆਂ ਹਨ। ਤਾਂ ਇੱਥੇ ਦਾ ਜੋ ਨਾਮ ਦਾ ਟਾਈਮ ਹੈ, ਹਰ ਐਤਵਾਰ ਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਨਾਮ ਜਪਿਆ ਜਾਂਦਾ। ਉਸ ਤੋਂ ਬਾਅਦ ਸਮਾਪਤੀ ਹੋਣ ਤੋਂ ਬਾਅਦ ਇਹ ਦੀਵਾਨ ਹਾਲ ਦੇ ਵਿੱਚ ਨਾਮ ਜਪਿਆ ਜਾਂਦਾ। ਤਾਂ ਫਿਰ ਮੇਨ ਜੋ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਹੈ, ਉਸ ਉੱਥੇ ਮਹਾਰਾਜ ਦੇ ਸਰੂਪ ਨੂੰ ਲਿਆਇਆ ਜਾਂਦਾ, ਉਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਬਾਬਾ ਜੀਆਂ ਵੱਲੋਂ ਇੱਥੇ ਐਤਵਾਰ ਸੰਗਤਾਂ ਨੂੰ ਲਾਏ ਜਾਂਦੇ ਹਨ, ਕਿਸੇ ਨੂੰ ਪੰਜ ਐਤਵਾਰ, ਕਿਸੇ ਨੂੰ ਗਿਆਰਾਂ ਐਤਵਾਰ। ਉਹ ਇੱਥੇ ਆ ਕੇ ਫਿਰ ਨਾਮ ਜਪਦੇ ਹਨ ਅਤੇ ਬਹੁਤ ਹੀ ਸ਼ਰਧਾ ਨਾਲ ਇੱਥੇ ਸੰਗਤ ਆ ਕੇ ਇਕਜੁੱਟ ਬੈਠ ਕੇ ਨਾਮ ਜਪਦੀ ਹੈ ਜੀ।
ਤੁਸੀਂ ਦੇਖ ਸਕਦੇ ਹੋ ਨਾਮ ਜਪਣ ਤੋਂ ਬਾਅਦ ਮਹਾਰਾਜ ਜੀ ਦਾ ਸਰੂਪ ਨੂੰ ਮੇਨ ਜੋ ਗੁਰਦੁਆਰਾ ਸਾਹਿਬ ਦਾ ਮੇਨ ਸਥਾਨ, ਮੇਨ ਪ੍ਰਕਾਸ਼ ਜਿੱਥੇ ਮਹਾਰਾਜ ਨੇ ਕੀਤਾ, ਉੱਥੇ ਮਹਾਰਾਜ ਦਾ ਸਰੂਪ ਨੂੰ ਲਿਆ ਜਾਂਦਾ ਹੈ ਅਤੇ ਸਾਹਮਣੇ ਦੇਗ ਦਾ ਕਾਊਂਟਰ ਤੋਂ ਸੰਗਤਾਂ ਦੇਗ ਛਕਦੀਆਂ ਹਨ ਅਤੇ ਇਸ ਤੋਂ ਬਾਅਦ ਬਾਬਾ ਜੀ ਕੋਲ ਜਾ ਕੇ ਵਚਨ ਬਿਲਾਸ ਕੀਤੇ ਜਾਂਦੇ ਹਨ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਜੀ। ਇੱਥੇ ਸੰਗਤਾਂ ਪ੍ਰਸ਼ਾਦਾ ਛਕ ਕੇ ਫਿਰ ਆਪਣੇ ਆਪਣੇ ਘਰਾਂ ਨੂੰ ਚਾਲੇ ਪਾਉਂਦੀਆਂ ਹਨ। ਅਤੇ ਸੰਗਤ ਜੀ, ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।